ਪਿੱਛੇ ਆ।
ਅਸੀਂ ਕਿਉਂ ਪਿੱਛੇ
ਭਾਬੀ ਕੇਕ ਦੀ ਵੀ ਪਿਕ ਲੈ ਲਿਓ।
ਸਾਰਾ ਕੁਝ ਬਣਾਓ ਹੁਣ ਤੇ ਐਂ ਇੱਕ ਇੱਕ ਇੱਥੇ ਰੱਖ ਦੋ ਪਰਸ ਪੁਰਸ।
ਸ਼ਾਇਦ
ਪਿਕ ਲੈ ਲਿਓ ਉਹਦੀ ਕੇਕ ਦੀ।
ਤਾਂ ਮੈਂ ਇੰਜ ਖਲੋਤਾ ਜਿਵੇਂ ਲਾੜੇ ਦਾ ਤਾਇਆ ਪਰੇਸ਼ਾਨ ਫਿਰਨ ਡਿਆ ਹੁੰਦਾ ਵੀ ਹਰੇ ਮੈਨੂੰ ਕਰਨਾ ਹੈ ਕਿ ਨਹੀਂ ਕਿ ਵੀ ਉੱਠ ਕੇ ਕੋਈ ਕੰਮ ਚੀਮਾ ਯਾਰ ਵੇਖ ਲਵੋ ਤੁਸੀਂ।
ਓਕੇ ਹੋ ਗਿਆ।
ਆ ਜਾਓ ਡੈਡੀ ਇੱਧਰ ਆ ਜਾਓ ਤੁਸੀਂ ਇੱਥੇ ਆਓ ਬਾਬਾ ਜੀ
ਆ ਜਾਓ ਆ ਜਾਓ ਇੱਥੇ ਆ
ਆ ਜਾਓ ਤੁਸੀਂ ਇੱਧਰ ਆ ਜਾਓ ਹਾਂ
ਨਹੀਂ ਖੋਲ ਲਿਆ
ਜਾਓ। ਆਓ ਆਓ
ਜੋੜੀਆਂ ਖਰਾਬ ਕੀਤੀਆਂ
ਤੁਸੀਂ ਫਿਰ ਸਟੂਲ ਤੇ ਹੋ ਜਾਓ ਬਹਿ ਜਾਓ।
ਅਗਲੀ ਨੂੰ ਤੇ ਆਪਣੀ ਜੋੜੀ ਵੀ ਪਈ ਆ।
ਇਹ ਕੁਰਸੀ ਹੋਰ ਲਿਆ ਕੇ ਰੱਖ ਲਓ ਇੱਥੇ ਕੰਦੀਲ ਸਾਹਿਬ। ਜਦੋਂ ਮਹਿਮਾਨ ਇਕੱਠੇ ਹੋਏ ਹੋਣ ਕੋਈ ਨਜ਼ਰ ਅੰਦਾਜ਼ ਤੁਹਾਨੂੰ ਕਰਦੇ ਤੇ ਗੁੱਸਾ ਨਾ ਕਰਿਆ ਜੇ। ਕਿਉਂ ਤੁਸੀਂ ਸਾਰੇ ਮੇਰੇ ਸਾਹਿਬ
ਕੰਦੀਲ ਸਾਹਿਬ ਇੱਧਰ ਆ ਜਾਓ।
ਚਲੋ।
ਇੱਧਰ ਆਓ ਇੱਧਰ ਆਓ ਇੱਧਰ
ਤੇ ਲਾਖਾ ਸਾਹਿਬ ਤੁਸੀਂ ਛਿਦਰੇ ਚੱਲੇ ਹੋ।
ਆਓ ਆਓ।
ਠੀਕ ਹੋ ਗਿਆ।
ਆਪਣਾ ਇਹ ਗੁਲਫਾਮ ਪੁੱਤਰ ਉਹ ਜੋ
ਮਠਿਆਈ ਦੀ ਫੋਟੋ ਲਓ।
ਵੀਡੀਓ ਕਲਿੱਪਸ ਵੀ ਬਣਾਈ ਜਾਇਓ
ਖਰਚਾ ਹੁਣ ਬਾਈ ਦੱਸਾਂਗੇ
ਮੈਂ ਵੀਡੀਓਜ਼ ਬਣਾ ਰਹੀ ਹਾਂ।
ਇਹ ਇਹ ਹੁਣ ਆਪੇ ਹੀ ਬਣਾ ਲਿਆ ਸਾਡੀ ਜ਼ਿੰਮੇਵਾਰੀ ਨਹੀਂ
ਸੁਬਾਹ ਦੱਸਾਂਗੇ ਸੁਬਾਹ
ਹਾਂ ਇਹ ਹੁਣ ਤੁਹਾਡੀ ਸਾਰੀ ਜ਼ਿੰਮੇਵਾਰੀ
ਅੱਛਾ ਬਈ ਇਹਨੂੰ ਵੀ ਮੰਨ ਬਈ ਓਏ ਉਹ
ਚੱਲਦੇ
ਮੈਂ ਸਰ ਕਹਿਣ ਡਿਆ ਸੁਬਾਹ ਦੱਸਾਂਗੇ ਸਾਰੀਆਂ ਗੱਲ
ਬਨਾਰਸੀ ਉਹ ਤੈਨੂੰ ਲਵੇ ਸ਼ਹਿਨਸ਼ਾਹ ਓਏ।
ਸੁਬਾਹ ਦੱਸਾਂਗੇ ਕੱਲ
ਓਏ ਇੰਜ ਮੰਨ ਜਿਸ ਤਰ੍ਹਾਂ ਜਸੂਸ ਨਹੀਂ ਹੁੰਦੇ।
ਐਨਕਾਂ ਵੀ ਉਵੇਂ ਦੀ ਲਾਈਆਂ ਨੇ।
ਮਠਿਆਈ ਖੋਈ ਇਸ
ਠਹਿਰ ਜਾ ਜਰਾ। ਬੇਟਾ ਮੈਨੂੰ ਵੀ ਇਹਨੂੰ ਸਟਾਰਟ ਕਰ ਲੈਣ ਦੇ। ਸਾਰੀ ਜ਼ਿੰਮੇਵਾਰੀਆਂ ਮੇਰੇ ਤੇ ਪਾ ਕੇ ਆ ਫਿਰੋ ਆਲੇ ਦੁਆਲੇ ਤੁਸੀਂ।
ਆ ਵੇਖੋ ਤੁਹਾਡੇ ਤੋਂ ਪਹਿਲਾਂ ਇੱਕ ਕੰਮ ਗਿਆ ਮੈਂ।
ਇਹ ਠੰਡਾ ਪਾਣੀ ਹੈ।
ਹਾਂਜੀ। ਤੁਹਾਡੇ ਵਾਸਤੇ ਨਹੀਂ ਆਉਂਦਾ
ਉਹ ਬ- ਬੇਟਾ ਜਿਹੜੇ ਨਹੀਂ ਠੰਡਾ ਪਾਣੀ ਪੀਂਦੇ ਪੁੱਛ ਲਈਦਾ ਪਹਿਲਾਂ।
ਹਾਂ ਨਹੀਂ ਚਲੋ ਅਸੀਂ ਲੈ ਕੇ ਵੀ ਆਏ ਨਾ
ਉਹ ਐਡਾ ਉੱਚਾ ਸਟੈਂਡ। ਯਾਰ ਤੁਸੀਂ ਲੋਕ ਕੌਣ ਹੋਏ ਕਿੱਥੋਂ ਆਏ ਹੋ ਤੁਸੀਂ
ਯਾਰ ਉਹਨੂੰ ਕੰਟੀਨ ਵਾਲੇ ਕੋ
ਕੀ ਕਹਿਣਾ ਉਹਨੂੰ?
ਕੁਰਸੀਆਂ ਦੋ ਤਿੰਨ ਅ, ਚਾਰ
ਆ ਜਾਂਦੀਆਂ ਜੀ
ਕੋਈ ਗੱਲ ਨਹੀਂ ਆ ਜਾਣਗੀਆਂ ਯਾਰ ਆ ਜਾਣਗੀਆਂ ਕੁਰਸੀਆਂ ਆਪ ਹੀ ਪੈ ਜਾਂਦੇ ਨੇ ਇੱਥੇ ਕਦੋਂ ਕੋਈ।
ਕੁਰਸੀਆਂ ਲੈ ਆਵੋ ਯਾਰ ਹੋਰ ਮਨੀਰ।
ਅੱਛਾ ਹੀ ਬਾਬਾ
ਲੈ ਆਵੋ ਬੇਟਾ। ਬਾਬੋ ਸਾਰੇ ਜੀ ਡੀਕਣ ਦੇ ਹੋਣਗੇ ਕਿ ਬਾਬੇ ਹੋਰੀ ਲਾਈਵ ਹੋਣਗੇ ਤੇ ਸਾਨੂੰ ਅਹ, ਮੈਣੀ ਹੋਈ ਲੱਭਣੀ ਅਹ, ਕਿਹੜੇ ਡੇ ਨੇ।
ਸਾਨੂੰ ਬਾਬਾ ਪਤਾ ਨਹੀਂ ਲੱਗਾ ਕਿਧਰੋਂ ਕਿਧਰ ਆਉਣਾ ਕਿਧਰੋਂ ਕਿਧਰ ਆਉਣਾ ਪੁੱਛਦੇ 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 ਪਛਾਣ ਹੋਏ ਤੇ
ਤੁਸੀਂ ਹੋਵੋ ਨਾ ਸਰ ਪਤਾ ਲੱਗੇ ਕਿ ਬਹੁਤਾ ਰਸ਼ ਹੈ ਬੰਦਿਆਂ ਦੀ ਬੈਣ ਦੀ ਥਾਂ ਹੀ ਨਹੀਂ।
ਅੱਗੋਂ ਕਦੀ ਵੀ ਆਉਣਾ ਨਾ
ਆਹ ਉਹਨੇ ਗਰਮ ਹੋ ਜਾਣਾ ਯਾਰ
ਹਾਂਜੀ
ਸਿੱਧਾ ਬਾਰੋ ਬਾਰ ਬਾਜ਼ਾਰ ਚ ਆਉਣਾ।
ਹਾਂਜੀ ਹਾਂਜੀ।
15 20 ਮਿੰਟ ਪਿਆ ਗਰਮ ਹੋ ਜਾਣਾ।
ਪਹਿਲਾਂ ਸਹੀ ਗੱਲ ਹੈ।